ਇਹ ਜਿਹੜਾ ਮਤਾ ਪਾਇਆ ਗਿਆ ਆ, ਇਹ ਜਿਹੜੇ ਹੁਣ ਥੋੜ੍ਹੇ ਕੁ ਦਿਨ ਹੋਏ ਆ, ਹੁਸ਼ਿਆਰਪੁਰ ਦੇ ਵਿੱਚ ਬੜੀ ਇੱਕ ਦਰਦਨਾਕ ਘਟਨਾ ਜਿਹੜੀ ਆ ਵਾਕਿਆ ਹੋਇਆ ਆ, ਉਹਨੂੰ ਇਹ ਦੇਖਦੇ ਹੋਏ, ਉਸ ਤੋਂ ਇਲਾਵਾ ਵੀ ਜਿੱਦਾਂ ਹੁਣ ਜਲੰਧਰ ਦੇ ਵਿੱਚ ਵਾਕਿਆ ਹੋਇਆ ਅਤੇ ਇਸੇ ਤਰ੍ਹਾਂ ਆਲੇ ਦੁਆਲੇ ਹੋਰ ਵੀ ਬਹੁਤ ਸਥਾਨਾਂ 'ਤੇ ਬਹੁਤ ਜ਼ਿਆਦਾ ਦਰਦਨਾਕ ਵਾਕਿਏ ਹੋਣ ਲੱਗ ਪਏ ਆ। ਇਹ ਉਹਨਾਂ ਨੂੰ ਦੇਖਦੇ ਹੋਏ ਜਿਹੜੀ ਸਾਡੇ ਪੂਰੇ ਪਿੰਡ ਦੀ ਇਹ ਡਿਮਾਂਡ ਸੀਗੀ ਕਿ ਅਸੀਂ ਇੱਕ ਮਤਾ ਪਾਈਏ ਜਿਹਦੇ ਵਿੱਚ ਜਿਹੜੇ ਪ੍ਰਵਾਸੀ ਮਜ਼ਦੂਰ ਆਏ ਹੋਏ ਆ, ਅਸੀਂ ਉਹ ਆ ਕੇ ਕੰਮ ਜ਼ਰੂਰ ਕਰਨ, ਅਸੀਂ ਕੰਮ ਤੋਂ ਨਹੀਂ ਕਿਸੇ ਨੂੰ ਰੋਕਦੇ, ਕਿਉਂਕਿ ਉਹ ਸਾਡੇ ਦੇਸ਼ ਦੇ ਵਾਸੀ ਆ, ਠੀਕ ਆ, ਕਿਸੇ ਦਾ ਵੀ ਅਧਿਕਾਰ ਹੈਗਾ ਕਿਤੇ ਜਾ ਕੇ ਕੰਮ ਕਰ ਸਕਦੇ ਆ, ਪਰ ਉਹ ਕੰਮ ਕਰਨ ਅਤੇ ਆਪਣਾ ਕਰਕੇ ਇੱਥੋਂ ਚਲੇ ਜਾਣ। ਅਤੇ ਇਹਦੇ ਨਾਲ ਇਹ ਹੋਊਗਾ ਜਿਹੜੀ ਇੱਕ ਪਿੰਡ ਦੇ ਵਿੱਚ ਆਹ ਹੋ ਰਹੀਆਂ ਵਾਰਦਾਤਾਂ, ਇਹਨਾਂ ਤੋਂ ਬਚਿਆ ਜਾ ਸਕਦਾ। ਪਰ ਜਿਹੜੇ ਲੋਕ ਕੰਮ ਕਰਨ ਆਉਂਦੇ ਆ, ਉਹਨਾਂ ਦੇ ਵੀ ਆਧਾਰ ਕਾਰਡ ਲਏ ਜਾਣ, ਆਧਾਰ ਕਾਰਡ ਕਰਕੇ ਉਹਨਾਂ ਦੀ ਵੈਰੀਫਿਕੇਸ਼ਨ ਲਈ ਜਾ ਕਰਾਈ ਜਾਵੇ ਅਤੇ ਜਿਹੜਾ ਬੰਦਾ ਲੈ ਕੇ ਆ ਰਿਹਾ, ਕੰਮ ਕਰਵਾ ਰਿਹਾ, ਉਹ ਉਹਦੀ ਜ਼ਿੰਮੇਵਾਰੀ ਚੱਕੇ। ਇਹਦੇ ਨਾਲ ਇਹ ਆ ਜਿਹੜਾ ਕ੍ਰਾਈਮ ਆ ਉਹਨਾਂ ਨੂੰ ਇਹ ਨੱਥ ਪਾਊਗੀ ਅਤੇ ਅੱਗੇ ਇਸ ਇਹੋ ਜਿਹੀਆਂ ਘਟਨਾ ਆ ਉਹਨਾਂ ਤੋਂ ਬ ਬਚਿਆ ਜਾ ਸਕਦਾ ਆ। ਇਹਦਾ ਸਾਡਾ ਮੇਨ ਮੁੱਦਾ ਇਹੀ ਸੀਗਾ। ਇਹਦੇ ਵਿੱਚ ਇਹ ਜ਼ਿਕਰ ਕੀਤਾ ਗਿਆ, ਪਹਿਲਾਂ ਤਾਂ ਇਹ ਹੈ ਵੀ ਕੋਈ ਵੀ ਆਪਣੇ ਘਰ ਦੇ ਵਿੱਚ ਜਾਂ ਆਪਣੇ ਡੇਰਿਆਂ ਦੇ ਉੱਤੇ ਪ੍ਰਵਾਸੀਆਂ ਨੂੰ ਜਗ੍ਹਾ ਨਹੀਂ ਦਊਂਗਾ ਅਤੇ ਕਿਰਾਏ 'ਤੇ ਨਾ ਬਿਠਾਲੂੰਗਾ, ਠੀਕ ਹੈ ਜੀ। ਇਹ ਪੱਕੀ ਜ਼ਮੀਨ ਇੱਥੇ ਨਹੀਂ ਲੈ ਸਕਦੇ, ਜਗ੍ਹਾ ਨਹੀਂ ਖਰੀਦ ਸਕਦੇ, ਘਰ ਨਹੀਂ ਬਣਾ ਸਕਦੇ, ਨੰਬਰ ਤਿੰਨ 'ਤੇ ਇਹ ਇਹਨਾਂ ਦੀਆਂ ਵੋਟਾਂ ਨਹੀਂ ਇੱਥੇ ਬਣਨੀਆਂ ਚਾਹੀਦੀਆਂ, ਇਹ ਵੋਟਾਂ ਨਹੀਂ ਬਣਾ ਸਕਦੇ।
ਵੋਟਾਂ ਨਹੀਂ ਬਣਾ ਸਕਦੀਆਂ।
ਸਾਡਾ ਤਾਂ ਇਹ ਆ ਵੀ ਬਾਕੀ ਕੰਮ ਕਰਨ, ਕੰਮ ਕਰਕੇ ਆਪਣੇ ਇਹ ਸਟੇਟ ਨੂੰ ਚਲੇ ਜਾਣ।
ਊਸ਼ਾ ਰਾਣੀ ਹੈ, ਮੈਂ ਪੈਂਚ ਹੈ ਇਸ ਪਿੰਡ ਦੀ ਅਤੇ ਅਸੀਂ ਸਮੂਹ ਪੰਚਾਇਤ ਨੇ ਅਤੇ ਸਮੂਹ ਨਗਰ ਵਾਸੀਆਂ ਨੇ ਰਲ ਕੇ ਮਤਾ ਪਾਇਆ। ਸਾਰੇ ਪਿੰਡ ਦੀ ਸਹਿਮਤੀ ਦੇ ਨਾਲ ਮਤਾ ਪਾਇਆ। ਸਾਰੇ ਪਿੰਡ ਵਾਲੇ ਸਹਿਮਤ ਆ ਕਿ ਜਿਹੜੇ ਪ੍ਰਵਾਸੀ ਆ ਨਾ, ਹੁਣ ਤੁਸੀਂ ਆਪ ਹੀ ਦੇਖਦੇ ਸੋਸ਼ਲ ਮੀਡੀਆ 'ਤੇ ਹਰ ਰੋਜ਼ ਘਟਨਾਵਾਂ ਘਟਦੀਆਂ ਪਈਆਂ। ਇਹ ਜਿੰਨੀਆਂ ਵੀ ਘਟਨਾਵਾਂ ਘਟਦੀਆਂ ਪਈਆਂ, ਇਹ ਸਾਰਿਆਂ ਦੇ ਪਿੱਛੇ ਇਹਨਾਂ ਦਾ ਹੀ ਹੱਥ ਆ। ਫਿਰ ਇਹ ਜਿਹੜੇ ਲੋਕ ਆ ਘਟਨਾਵਾਂ ਕਰਕੇ, ਫਿਰ ਜੇ ਇਹਨਾਂ ਨੂੰ ਕਹੋ ਨਾ, ਮਤਲਬ ਅੱਗੇ ਆਕੜਦੇ ਆ। ਜਿੱਦਾਂ ਜੇ ਹੁਣ ਬਾਹਰ ਜਿਹੜੇ ਲੋਕ ਗਏ, ਉਹਨਾਂ ਨੇ ਸਾਡੇ ਪਿੰਡ 'ਚ, ਸਾਡੇ ਮੁਹੱਲੇ ਦੇ ਵਿੱਚ ਬਹੁਤ ਲੋਕ ਰੱਖੇ ਹੋਏ ਆ। ਜੇ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਨਾ ਕਿ ਇਹਦੇ ਵਿੱਚ ਸਫਾਈ ਕਰੋ, ਪਿੰਡ ਦੇ ਆਲੇ ਦੁਆਲੇ ਤੁਸੀਂ ਰਹਿੰਦੇ ਆ, ਸਫਾਈ ਕਰੋ, ਫਿਰ ਉਹ ਆਕੜਦੇ ਆ ਸਾਡੇ ਨਾਲ, ਮਤਲਬ ਪਿਆਰ ਨਾਲ ਨਹੀਂ ਰਹਿੰਦੇ ਗੇ। ਕੰਮ ਕਰਨ ਆਉਣ, ਸਾਨੂੰ ਕੋਈ ਇਤਰਾਜ਼ ਨਹੀਂ ਇਹਦੇ ਵਿੱਚ, ਮਤਲਬ ਨਾ ਉਹਨਾਂ ਦੀਆਂ ਵੋਟਾਂ ਬਣਾਈਆਂ ਜਾਣ ਅਤੇ ਨਾ ਉਹ ਇੱਥੇ ਜ਼ਮੀਨਾਂ ਖਰੀਦ ਸਕਣ। ਇੱਦਾਂ ਦਾ ਕੋਈ ਲਾਅ ਜਿਹੜਾ ਵਾ ਚਾਹੀਦਾ ਕਾ ਜਿੱਦਾਂ ਸਰਕਾਰਾਂ ਨੂੰ ਬਣਾਉਣਾ ਚਾਹੀਦਾ। ਬਸ ਇਹੀ ਕਹਿਣਾ ਚਾਹੁੰਦੀ।
ਹਾਂਜੀ, ਮੇਰਾ ਨਾਮ ਰਾਹੁਲ ਕੁਮਾਰ ਹੈ, ਮੈਂ ਮੌਜੂਦਾ ਪੰਚਾਇਤ ਮੈਂਬਰ ਹਾਂ ਪਿੰਡ ਬੀਰਮਪੁਰ ਤੋਂ। ਸਾਡੇ ਜਿੱਦਾਂ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਪ੍ਰਦੇਸ਼ ਜਿਹੜੇ ਪ੍ਰਵਾਸੀ ਵੀਰ ਆਏ, ਉਹਨਾਂ ਵੱਲੋਂ ਨਾ ਬਹੁਤ ਜ਼ਿਆਦਾ ਘਟਨਾਵਾਂ ਕੀਤੀਆਂ ਜਾ ਰਹੀਆਂ ਆ ਜ- ਜੋ ਬਹੁਤ ਦਰਦਨਾਕ ਆ। ਕਿਉਂ ਪਿੱਛੇ ਜੇ ਇੱਕ ਹੁਸ਼ਿਆਰਪੁਰ ਹੋਈ ਹੈ ਕ ਘਟਨਾ, ਉਹ ਤਾਂ ਆਲ ਪੰਜਾਬ ਆਲ ਵਰਲਡ ਸਭ ਨੂੰ ਪਤਾ ਹੀ ਹੈ। ਅਤੇ ਉਹ ਤੋਂ ਬਾਅਦ 'ਚ ਇੱਕ ਹੋਈ ਹੈ ਜਲੰਧਰ ਵੀ, ਉਸ ਬਾਰੇ ਵੀ ਸਾਰਿਆਂ ਨੂੰ ਪਤਾ ਹੀ ਹੈ ਕਿ ਜੋ ਬਹੁਤ ਦਰਦਨਾਕ ਹੋਈਆਂ ਆ, ਠੀਕ ਹੈ। ਅਤੇ ਸਾਡੇ ਇਲਾਕੇ ਦੇ ਵਿੱਚ ਵੀ ਮੰਨ ਲਓ ਇੱਕ ਸਾਡਾ ਪਿੰਡ ਵਾਲਾ ਸਕੂਲ ਹੈ, ਉੱਥੇ ਉਹਦੇ ਲਾਗੇ ਇਹਨਾਂ ਬੰਦਿਆਂ ਨੇ ਬਹੁਤ ਜ਼ਿਆਦਾ ਆਉਂਦੇ ਜਾਂਦੇ ਬੱਚਿਆਂ ਨੂੰ ਸਕੂਲ ਜਾਂਦਿਆਂ ਨੂੰ ਤੰਗ ਤੰਗ ਕਰਦੇ ਆ, ਜੋ ਸਾਡੇ ਪਿੰਡ ਦੇ ਵਿੱਚ ਰਹਿ ਰਹੇ ਉਹਨਾਂ ਦੇ ਬੱਚੇ। ਅਤੇ ਇੱਕ ਸਾਡੇ ਇੱਧਰ ਕੋਲ ਜਿੱਦਾਂ ਕੋਲਜ ਦੀਆਂ ਬੱਸਾਂ ਆਉਂਦੀਆਂ ਆ, ਉਹਨਾਂ ਨੂੰ ਆਉਂਦੇ ਜਾਂਦੇ ਉਹਨਾਂ ਨੂੰ ਵੀ ਤੰਗ ਕਰਦੇ ਆ, ਠੀਕ ਹੈ। ਅਤੇ ਫਿਰ ਉਸ ਤੋਂ ਬਾਅਦ 'ਚ ਪਿੰਡ ਦੇ ਵਿੱਚ ਕੋਈ ਨਾ ਕੋਈ ਸ਼ਰਾਰਤਬਾਜ਼ੀ ਇਹਨਾਂ ਦੀ ਆਏ ਦਿਨ ਹੀ ਦੇਖੀ ਜਾਂਦੀ ਆ, ਜਿਸ ਕਰਕੇ ਪਿੰਡ ਵੱਲੋਂ ਇੱਕ ਆਮ ਇਜਲਾਸ ਰੱਖਿਆ ਗਿਆ ਸੀਗਾ ਅਤੇ ਸਾਰਾ ਪਿੰਡ ਇਹੀ ਚੀਜ਼ ਚਾਹੁੰਦਾ ਸੀਗਾ ਕਿ ਇਹਨਾਂ ਨੂੰ ਆਓ, ਸਿਰਫ ਆਓ, ਜਿੰਨਾ ਟਾਈਮ ਇਹਨਾਂ ਦਾ ਕੰਮ ਦਾ ਸੀਜ਼ਨ ਹੈ ਨਾ, ਉਨਾ ਟਾਈਮ ਆਪਣਾ ਕੰਮ ਕਰਨ ਅਤੇ ਆਪਦਾ ਕੰਮ ਕਰਕੇ ਵਾਪਸੀ ਚਲੇ ਜਾਣ। ਕਿਉਂਕਿ ਜਦੋਂ ਇਹ ਪੱਕੇ ਵਸਨੀਕ ਬਣ ਗਏ ਅਤੇ ਕੁਛ ਕੁ ਸਾਡੇ ਪਿੰਡ ਦੇ ਵਿੱਚ ਜੋ ਰਹਿ ਰਹੇ ਆ ਉਹ ਪੱਕੇ ਵਸਨੀਕ ਬਣ ਚੁੱਕੇ ਆ, ਅਤੇ ਉਹ ਇਹ ਆਪਣੀ ਅੱਗੇ ਦਾਦਾਗੀਰੀ ਕਰਦੇ ਆ ਕਿ ਬਾਈ ਵੀ ਅਸੀਂ ਵੀ ਵਸਨੀਕ ਹਾਂ ਇਸ ਪਿੰਡ ਦੇ ਵਿੱਚ, ਤੁਸੀਂ ਕੌਣ ਹੁੰਦੇ ਸਾਨੂੰ ਕਹਿਣੇ ਵਾਲੇ, ਠੀਕ ਹੈ। ਅਗਰ ਕੋਈ ਮੰਨ ਲਓ ਕੰਮ ਦਾ ਸੀਜ਼ਨ ਹੈ, ਪਿਛਲੇ ਪਿੱਛੇ ਆਹ ਕਣਕ ਦਾ ਸੀਜ਼ਨ ਗਿਆ ਅਤੇ ਕਣਕ ਦੇ ਸੀਜ਼ਨ ਦੇ ਵਿੱਚ ਸਾਡੇ ਜ਼ਿਮੀਂਦਾਰ ਭਰਾਵਾਂ ਨੂੰ ਇਹਨਾਂ ਨੇ ਕਣਕ ਵੱਢਣ ਤੋਂ ਇਨਕਾਰ ਕਰਤਾ, ਸਾਡੇ ਪਿੰਡ ਦੇ ਜੋ ਰਹਿੰਦੇ ਪ੍ਰਵਾਸੀ ਉਹਨਾਂ ਨੇ, ਠੀਕ ਹੈ। ਇਸ ਕਰਕੇ ਸਾਡੀ ਪੰਚਾਇਤ ਨੇ ਪਿਛਲੇ ਛੇ ਕੁ ਮਹੀਨੇ ਪਹਿਲਾਂ ਆਹ ਆਪਣੇ ਮਤਾ ਪਾਇਆ ਸੀਗਾ ਕਿ ਬਾਈ ਵੀ ਤੁਸੀਂ ਪਹਿਲਾਂ ਪਿੰਡ ਦਾ ਤਾਂ ਕੰਮ ਕਰੋ, ਤੁਸੀਂ ਬਾਅਦ 'ਚੋਂ ਬਾਹਰਲੇ ਪਿੰਡਾਂ ਦਾ ਕੰਮ ਕੰਮ ਕਰੋ ਅਤੇ ਜਿਨ੍ਹਾਂ ਨੇ ਤੁਹਾਨੂੰ ਰੱਖਿਆ ਹੈ ਤੁਸੀਂ ਉਹਨਾਂ ਦੇ ਘਰੇ ਤਾਂ ਕੰਮ ਕਰੋ। ਅਤੇ ਉਹ ਤੋਂ ਇਹ ਆਕੜਦੇ ਆ ਸਾਰਿਆਂ ਦੇ ਨਾਲ। ਅਸੀਂ ਇਸ ਕਰਕੇ ਸਾਰੇ ਪਿੰਡ ਨੇ ਨਾ ਰੱਖਿਆ ਸੀਗਾ ਆਮ ਇਜਲਾਸ, ਤਾਂ ਇਹ ਮੁ ਮੁੱਦਾ ਚੱਕਿਆ ਸੀ ਅਤੇ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਆਪਣਾ ਕੰਮ ਕਰਨ ਅਤੇ ਆਪਦਾ ਜਾਣ।
ਕਹਿਣਾ ਅਸੀਂ ਇਹੀ ਚਾਹੁੰਦੇ ਹਾਂ ਵੀ ਇਹ ਜਿਹਨਾਂ ਜਿਹੜੇ ਇੱਥੇ ਆ ਕੇ ਬੈਠੇ ਨੇ, ਪਿੰਡ ਨੂੰ ਬਹੁਤ ਤੰਗ ਕੀਤਾ ਇਹਨਾਂ ਨੇ। ਇੱਥੇ ਆਣ ਕੇ ਸਕੂਲ ਦੇ ਬ ਸਕੂਲ ਇਹਨਾਂ ਦੇ ਜਿੱਥੇ ਰਹਿੰਦੇ ਨੇ, ਇਹਨਾਂ ਆਪਣੇ ਘਰ ਬਣਾਏ ਹਨ, ਜਿੱਥੇ ਰਹਿੰਦੇ ਹਨ ਉੱਥੇ ਬੱਚੇ ਸਕੂਲ ਵਿੱਚ ਪੜ੍ਹਨ ਜਾਂਦੇ ਨੇ, ਉੱਥੇ ਅੱਗੇ ਸਕੂਲ ਦੇ ਮੂਹਰੇ ਖੜ੍ਹ ਜਾਂਦੇ ਨੇ। ਜਦੋਂ ਵੀ ਲੜਕੀਆਂ ਬੱਚੇ ਛੋਟੇ ਛੋਟੇ ਜਾਂਦੇ ਨੇ, ਉੱਥੇ ਸਕੂਲ ਦੇ ਮੂਹਰੇ ਗੇੜੇ ਮਾਰਦੇ ਨੇ, ਉੱਥੇ ਖੜ੍ਹ ਜਾਂਦੇ ਨੇ ਅਤੇ ਬਹੁਤ ਇਹਨਾਂ ਨੇ ਦੁਖੀ ਕੀਤਾ ਪਿਆ। ਇਹਨਾਂ ਨੇ ਗੰਦ ਬਹੁਤ ਸੜਕਾਂ ਉੱਪਰ ਸੁੱਟੇ ਨੇ ਇਹਨਾਂ ਭਰ ਭਰ ਕੇ ਥੈਲੇ। ਅਸੀਂ ਸਾਰੇ ਪਿੰਡ ਨੇ ਇਹੋ ਮਤਾ ਪਾਇਆ ਵੀ ਇਹ ਜਿਹੜੇ ਨੇ ਇਹਨਾਂ ਨੂੰ ਬਹੁਤ ਗਦਰ ਪਾਇਆ, ਕਿਸੇ ਦੇ ਆਖੇ ਨਹੀਂ ਲੱਗਦੇ, ਆਪਣੀ ਮਰਜ਼ੀ ਕਰਦੇ ਨੇ, ਜਿੱਧਰ ਨੂੰ ਜੀਅ ਕਰਦਾ ਤੁਰ ਜਾਂਦੇ ਨੇ ਨੰਗੇ ਪਿੰਡੇ, ਬਸ ਇੱਦਾਂ ਸ਼ਰਾਬਾਂ ਪੀਂਦੇ ਤੁਰੇ ਫਿਰਦੇ, ਬਸ ਬਹੁਤ ਨੁਕਸਾਨ ਕਰਦੇ ਨੇ ਲੋਕਾਂ ਦਾ।